Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਜਿਹੜੇ ਨਾਟੋ ਦੇ ਅਧਿਅਕਸ਼ ਨੇ, ਨਾਟੋ ਦੇ ਜਿਹੜੇ ਚੀਫ ਨੇ, ਉਹਨਾਂ ਦੇ ਵੱਲੋਂ ਭਾਰਤ ਨੂੰ ਧਮਕੀ ਦਿੱਤੀ ਗਈ ਹੈ। ਭਾਰਤ ਨੂੰ ਕਿਹਾ ਕਿ ਭਾਰਤ ਨੇ ਅਗਰ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਨਾ ਕੀਤਾ ਤਾਂ ਭਾਰਤ ਦੇ ਉੱਤੇ ਸੌ ਪਰਸੈਂਟ ਟੈਰਿਫ ਲਾਇਆ ਜਾਊਗਾ। ਇਹਦੇ ਬਾਰੇ ਅੱਗੇ ਚੱਲ ਕੇ ਥੋੜੀ ਜਿਹੀ ਹੋਰ ਗੱਲ ਦੱਸਾਂਗੇ, ਪਰ ਇੱਥੇ ਹੀ ਬੰਗਲਾਦੇਸ਼ ਤੋਂ ਇੱਕ ਨਵਾਂ ਵੀਡੀਓ ਸਾਹਮਣੇ ਆਉਂਦਾ, ਜਿਸ ਦੇ ਵਿੱਚ ਬੰਗਲਾਦੇਸ਼ ਦੀ ਜਿਹੜੀ ਢਾਕਾ ਯੂਨੀਵਰਸਿਟੀ ਹੈ, ਉਸ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ। ਹਿੰਦੂ ਅਤੇ ਮੁਸਲਮਾਨ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਵੱਲੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਕੇ ਖਾਲਿਸਤਾਨ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਖਾਲਿਸਤਾਨੀ ਲੀਡਰ ਪੰਨੂ ਦਾ ਇੱਕ ਨਵਾਂ ਵੀਡੀਓ ਵਾਇਰਲ ਹੋ ਰਿਹਾ। ਵੈਸੇ ਵੀਡੀਓ ਤਾਂ ਉਹਨਾਂ ਦਾ ਪੁਰਾਣਾ ਹੈ, ਪਰ ਜਿਸ ਦੇ ਵਿੱਚ ਪੰਜਾਬ ਰੈਫਰੈਂਡਮ ਦੀ ਗੱਲ ਚੱਲ ਰਹੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਫਿਰ ਤੋਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਰੈਫਰੈਂਡਮ ਹੋਣਾ ਹੈ। ਪਰ ਇਸ ਤੋਂ ਇਲਾਵਾ ਮਹਾਰਾਸ਼ਟਰ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਸਤਿੰਦਰ ਸਰਤਾਜ ਵੀ ਪਹੁੰਚੇ ਸਨ ਅਤੇ ਉਹਨਾਂ ਨੇ ਸਟੇਜ ਦੇ ਉੱਤੇ ਜਾ ਕੇ ਗੀਤ ਗਾਏ ਸਨ। ਧਾਰਮਿਕ ਸਮਾਗਮ ਸੀਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਾ ਕੇ ਸਤਿੰਦਰ ਸਰਤਾਜ, ਜਿਨ੍ਹਾਂ ਦੇ ਕੋਈ ਵੀ ਦਾੜੀ ਮੁੱਛ ਨਹੀਂ ਹੈ, ਦਾੜੀ ਵੀ ਕਟਵਾਉਂਦੇ ਨੇ, ਕਈ ਵਾਰ ਮੁੱਛਾਂ ਵੀ ਕਟਵਾ ਲੈਂਦੇ ਨੇ ਜਾਂ ਕਈ ਵਾਰੀ ਰੱਖ ਵੀ ਲੈਂਦੇ ਨੇ, ਕਈ ਵਾਰੀ ਸਿਰ ਤੇ ਦਸਤਾਰ ਵੀ ਨਹੀਂ ਸਜਾਉਂਦੇ, ਤੇ ਉਹਨਾਂ ਦੇ ਵੱਲੋਂ ਸਟੇਜ ਦੇ ਉੱਤੇ ਜਾ ਕੇ ਇੱਕ ਗੀਤ ਗਾਇਆ ਗਿਆ, ਧਾਰਮਿਕ ਗੀਤ। ਉਸ ਨੂੰ ਲੈ ਕੇ ਅੱਜ ਤੱਕ ਕੋਈ ਵਿਵਾਦ ਨਹੀਂ ਹੋਇਆ, ਪਰ ਜਿਵੇਂ ਹੀ ਜਸਵੀਰ ਜੱਸੀ ਦੇ ਦੁਆਰਾ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚ ਕੇ ਧਾਰਮਿਕ ਗੀਤ ਗਾਇਆ ਜਾਂਦਾ ਤੇ ਇਸ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਿਹੜੇ ਜਥੇਦਾਰ ਨੇ, ਉਹ ਇੱਕ ਮਿੰਟ ਦੇ ਵਿੱਚ ਉਸ ਦੇ ਉੱਤੇ ਬੋਲਣ ਲੱਗ ਜਾਂਦੇ ਨੇ ਕਿ ਜਸਵੀਰ ਜੱਸੀ ਨੂੰ ਕੋਈ ਹੱਕ ਨਹੀਂ ਸਟੇਜ ਦੇ ਉੱਤੇ ਜਾ ਕੇ ਧਾਰਮਿਕ ਗੀਤ ਗਾਉਣ ਦਾ, ਵੀ ਕੋਈ ਵੀ ਨੌਨ ਸਿੱਖ, ਨੌਨ ਅੰਮ੍ਰਿਤਧਾਰੀ ਬੰਦਾ ਸਟੇਜ ਦੇ ਉੱਤੇ ਜਾ ਕੇ ਕੀਰਤਨ ਨਹੀਂ ਕਰ ਸਕਦਾ। ਤਾਂ ਜਥੇਦਾਰ ਸਾਹਿਬ ਜੀ, ਤੁਸੀਂ ਕਿੰਨੀ ਕੁ ਵਾਰ ਜਿਹੜੇ ਆਪਣੇ ਜਿਹੜੇ ਸਿਧਾਂਤ ਨੇ, ਸਿੱਖੀ ਰਹਿਤ ਮਰਿਆਦਾ ਦੇ ਅਨੁਸਾਰ ਕੰਮ ਕੀਤੇ ਨੇ, ਤੁਸੀਂ ਜਰਾ ਇਹ ਵੀ ਦੱਸੋ। ਤੁਸੀਂ ਤਾਂ ਬਾਦਲਾਂ ਨੂੰ ਅੱਜ ਵੀ ਸਪੋਰਟ ਕਰਦੇ ਜੇ, ਇਸ ਤੋਂ ਪਹਿਲਾਂ ਵੀ ਸਪੋਰਟ ਕਰਦੇ ਸੀਗੇ। ਤੁਸੀਂ ਤਾਂ ਫਿਰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਜਾ ਕੇ ਆਪਾਂ ਖੇਤਾਂ ਦੇ ਵਿੱਚ ਵੱਡੇ ਵੱਡੇ ਸ਼ਹੀਦੀ ਸਭਾ ਦੇ ਪ੍ਰੋਗਰਾਮ ਕਰਵਾਏ ਨੇ, ਤਾਂ ਫਿਰ ਤਾਂ ਤੁਸੀਂ ਉਸ ਨੂੰ ਵੀ ਗਲਤ ਦੱਸੋਗੇ। ਤੇ ਤੁਸੀਂ ਸਤਿੰਦਰ ਸਰਤਾਜ ਬਾਰੇ ਤਾਂ ਬੋਲੇ ਨਹੀਂ। ਬਹੁਤ ਸਾਰੇ ਜਿਹੜੇ ਸ਼ਬਦ ਨੇ ਆਪਾਂ ਜਥੇਦਾਰ ਸਾਹਿਬ ਬਾਰੇ ਬੋਲ ਸਕਦੇ ਹਾਂ, ਪਰ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਆਪਾਂ ਇਸ ਕਰਕੇ ਉਹਨਾਂ ਦੇ ਬਾਰੇ ਗਲਤ ਨਹੀਂ ਬੋਲ ਸਕਦੇ ਤੇ ਗਲਤ ਨਹੀਂ ਸੋਚ ਸਕਦੇ। ਪਰ ਇਹਨਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਕਿ ਤੁਸੀਂ ਕਦੋਂ ਬੋਲਦੇ ਹੋ, ਤੁਸੀਂ ਕਦੋਂ ਨਹੀਂ ਬੋਲਦੇ। ਇਸ ਤੋਂ ਇਲਾਵਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਨਗਰ ਕੀਰਤਨ ਬ੍ਰਾਇਨ ਤਮਾਕੀ ਦੇ ਵੱਲੋਂ ਰੋਕਿਆ ਗਿਆ ਸੀਗਾ, ਉਸ ਦੇ ਵਿੱਚ ਅਪਡੇਟ ਆਈ ਹੈ ਕਿ ਉਸ ਨਗਰ ਕੀਰਤਨ ਨੂੰ ਰੋਕਣ ਵਾਸਤੇ ਆਰਐਸਐਸ ਦੇ ਵੱਲੋਂ ਪੈਸਾ ਦਿੱਤਾ ਗਿਆ ਸੀਗਾ। ਆਰਐਸਐਸ ਦੇ ਵੱਲੋਂ ਬ੍ਰਾਇਨ ਤਮਾਕੀ ਅਤੇ ਉਸ ਦੇ ਗਰੁੱਪ ਨੂੰ ਪੈਸਾ ਦੇ ਕੇ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਰੋਕਣ ਦੇ ਬਾਰੇ ਕਿਹਾ ਗਿਆ ਸੀਗਾ, ਤੇ ਬ੍ਰਾਇਨ ਤਮਾਕੀ ਦੇ ਵੱਲੋਂ ਜਦੋਂ ਉੱਥੇ ਨਗਰ ਕੀਰਤਨ ਰੋਕਿਆ ਗਿਆ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਹੀ ਕਿ ਉੱਥੇ ਕੀ ਹੋਇਆ। ਹੁਣ ਇਹ ਜਿਹੜੀ ਰਿਪੋਰਟ ਹੈ, ਜਿਹੜੀ ਨਿਊਜ਼ੀਲੈਂਡ ਦੀ ਸਰਕਾਰ ਹੈ, ਨਿਊਜ਼ੀਲੈਂਡ ਦੀ ਸਰਕਾਰ ਦੇ ਵੱਲੋਂ ਆਖਿਆ ਗਿਆ ਕਿ ਇੱਥੇ ਬ੍ਰਾਇਨ ਤਮਾਕੀ ਨੂੰ ਜਿਹੜਾ ਪੈਸਾ ਦਿੱਤਾ ਗਿਆ ਸੀਗਾ, ਇਹ ਪੈਸਾ ਆਰਐਸਐਸ ਦੇ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀਗਾ। ਅਜੇ ਇਹ ਜਿਹੜੀ ਜਾਣਕਾਰੀ ਹੈ ਪਬਲਿਕ ਤੌਰ ਤੇ ਉੱਥੋਂ ਦੀ ਸਰਕਾਰ ਨੇ ਸਾਹਮਣੇ ਨਹੀਂ ਰੱਖੀ, ਪਰ ਖੂਫੀਆ ਤੌਰ ਤੇ ਜਿਹੜੇ ਉਹਨਾਂ ਦੇ ਸੂਤਰ ਹੁੰਦੇ ਨੇ, ਉਹਨਾਂ ਨੇ ਸੂਤਰਾਂ ਦੇ ਹਵਾਲੇ ਤੋਂ ਇਸ ਖਬਰ ਨੂੰ ਦੇਣਾ ਸਾਹਮਣੇ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਇਲਾਵਾ ਨਿਊਜ਼ੀਲੈਂਡ ਦੇ ਪੀਐਮ ਨੇ ਵੀ ਆਖ ਦਿੱਤਾ ਕਿ ਅਸੀਂ ਸਿੱਖ ਕੌਮ ਨੂੰ ਇਨਸਾਫ ਦੇਵਾਂਗੇ ਤੇ ਜਿਨ੍ਹਾਂ ਨੇ ਨਗਰ ਕੀਰਤਨ ਰੋਕਿਆ ਸੀਗਾ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਹੋਰ ਖਾਲਿਸਤਾਨੀਆਂ ਦਾ ਵੀਡੀਓ ਸੁਣਾ ਦਿੰਦੇ ਹਾਂ। ਇੱਕ ਪਾਸੇ ਖਾਲਿਸਤਾਨੀ ਲੀਡਰ ਕਹਿ ਦਿੰਦੇ ਕਿ ਉਹ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਰੈਫਰੈਂਡਮ ਕਰਵਾਉਣਗੇ, ਪਰ ਦੂਸਰੇ ਪਾਸੇ ਆ ਜਿਹੜਾ ਨਵਾਂ ਹੀ ਕੰਮ ਸ਼ੁਰੂ ਹੋ ਗਿਆ, ਜਿਹੜਾ ਬੰਗਲਾਦੇਸ਼ ਦੇ ਵਿੱਚ ਜਦੋਂ ਗਾਜੀ ਨੂੰ ਮਾਰਿਆ ਗਿਆ ਸੀਗਾ, ਉਹਨਾਂ ਦਾ ਇੱਕ ਐਕਟਿਵਿਸਟ ਸੀਗਾ ਜਿਹੜਾ ਬੰਗਲਾਦੇਸ਼ ਦੇ ਵਿੱਚ ਨਵੀਂ ਸਰਕਾਰ ਬਣਾਉਣਾ ਚਾਹੁੰਦਾ ਸੀ ਅਤੇ ਕਹਿੰਦਾ ਸੀ ਕਿ ਉਹ ਸੈਵਨ ਸਿਸਟਰ ਦੇ ਇਲਾਕੇ ਨੂੰ ਬੰਗਲਾਦੇਸ਼ ਦਾ ਨਕਸ਼ਾ ਬਣਾ ਕੇ ਦਿਖਾ ਰਿਹਾ ਸੀਗਾ, ਪਰ ਦੂਸਰੇ ਪਾਸੇ ਖਾਲਿਸਤਾਨੀ ਲੀਡਰਾਂ ਦੇ ਵੱਲੋਂ ਸੈਵਨ ਸਿਸਟਰ ਦੇ ਇਲਾਕੇ ਨੂੰ ਟਰੰਪਲੈਂਡ ਬਣਾ ਕੇ ਦਿਖਾ ਦਿੱਤਾ ਗਿਆ ਸੀਗਾ। ਤੇ ਉਹ ਜਿਹੜਾ ਗਾਜ਼ੀ ਸੀਗਾ, ਜਿਸ ਲੜਕੇ ਨੂੰ ਮਾਰ ਦਿੱਤਾ ਗਿਆ ਸੀਗਾ ਇੰਡੀਆ ਦੀ ਰੌ ਦੇ ਵੱਲੋਂ, ਇਹੀ ਇਲਜ਼ਾਮ ਲੱਗੇ ਨੇ ਕਿ ਇੰਡੀਆ ਦੀ ਰੌ ਨੇ ਉੱਥੇ ਉਸ ਲੜਕੇ ਨੂੰ ਮਰਵਾਇਆ ਸੀਗਾ। ਉਸ ਤੋਂ ਬਾਅਦ ਢਾਕਾ ਦੀ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ। ਉਸ ਪ੍ਰਦਰਸ਼ਨ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ। ਆਖਿਰ ਉਹਨਾਂ ਦੇ ਵਿੱਚ ਨਾ ਤਾਂ ਪੰਜਾਬੀ ਨੇ, ਨਾ ਉੱਥੇ ਸਿੱਖ ਨੇ, ਪਰ ਉੱਥੇ ਨੇ ਕੇਵਲ ਹਿੰਦੂ ਅਤੇ ਮੁਸਲਮਾਨ। ਹਿੰਦੂ ਅਤੇ ਮੁਸਲਮਾਨਾਂ ਨੇ ਢਾਕਾ ਦੀ ਯੂਨੀਵਰਸਿਟੀ ਦੇ ਵਿੱਚ ਮਿਲ ਕੇ ਇਹ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ। ਪਹਿਲਾਂ ਤੁਹਾਨੂੰ ਇਹਨਾਂ ਦਾ ਵੀਡੀਓ ਸੁਣਨਾ, ਸੁਣੋ ਜਰਾ। ਹੁਣ ਇਹ ਜਿਹੜੇ ਨਾਅਰੇ ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਬੰਗਲਾਦੇਸ਼ ਦੇ ਵਿੱਚ ਲੱਗ ਰਹੇ ਨੇ, ਇਸ ਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ? ਤੁਸੀਂ ਕੀ ਸੋਚਦੇ ਹੋ ਕਿ ਆਖਿਰ ਇਹ ਕਿਸ ਪਾਸੇ ਨੂੰ ਸਮਾਂ ਜਾ ਰਿਹਾ ਹੈ? ਕਹਿੰਦੇ ਨੇ ਕਿ ਸਾਲ ਦੋ ਹਜ਼ਾਰ ਸਤਾਈ ਤੱਕ ਦੁਨੀਆ ਦੇ ਉੱਤੇ ਬਹੁਤ ਜ਼ਿਆਦਾ ਕਹਿਰ ਕਮਾਇਆ ਜਾਊਗਾ, ਬਹੁਤ ਵੱਡਾ ਕਹਿਰ ਟੁੱਟਣ ਵਾਲਾ ਹੈ। ਇਹ ਜਿਹੜਾ ਕਹਿਰ ਹੈ ਕਿਤੇ ਖਾਲਸਾ ਰਾਜ ਦੀ ਭਵਿੱਖਬਾਣੀਆਂ ਦੇ ਨਾਲ ਤਾਂ ਨਹੀਂ ਜੁੜਦਾ, ਖਾਲਿਸਤਾਨ ਖਾਲਸਾ ਰਾਜ ਦੇ ਨਾਲ ਤਾਂ ਨਹੀਂ ਜੁੜਦਾ। ਹਾਂ, ਖਾਲਿਸਤਾਨ ਦੇ ਵਿੱਚ ਖਾਲਸਾ ਰਾਜ ਆ ਸਕਦਾ ਹੈ, ਪਰ ਖਾਲਿਸਤਾਨ ਅਤੇ ਖਾਲਸਾ ਰਾਜ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ। ਤੁਸੀਂ ਇਹਨਾਂ ਦੇ ਬਾਰੇ ਕੀ ਸੋਚਦੇ ਹੋ ਅਤੇ ਇਸ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਹਿਲੀ ਜਾਣਕਾਰੀ ਤੁਹਾਨੂੰ ਸਰਦਾਰ ਪ੍ਰਭਜੀਤ ਸਿੰਘ ਦੇ ਨਾਲ ਜੁੜੀ ਹੋਈ ਦੱਸਾਂਗੇ। ਸਰਦਾਰ ਪ੍ਰਭਜੀਤ ਸਿੰਘ ਜੋ ਕਿ ਕੈਨੇਡਾ ਦੇ ਵਿੱਚ ਇੱਕ ਵਕੀਲ ਦੇ ਤੌਰ ਦੇ ਉੱਤੇ ਸਹੁੰ ਚੱਕਣ ਵਾਲੇ ਸਨ ਅੱਜ ਤੋਂ ਪੰਜ ਸਾਲ ਪਹਿਲਾਂ, ਤੇ ਕੈਨੇਡਾ ਦੇ ਵਿੱਚ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ। ਉਹਨਾਂ ਨੂੰ ਕਿਹਾ ਸੀਗਾ ਕਿ ਉਹ ਮਹਾਰਾਣੀ ਵਿਕਟੋਰੀਆ ਦੀ ਕਸਮ ਖਾਣ ਜਾਂ ਕਿੰਗ ਚਾਰਲਸ ਦੀ ਜਿਹੜੀ ਹੈ ਉਹ ਕਸਮ ਖਾਣ। ਕਿੰਗ ਚਾਰਲਸ ਜੋ ਕਿ ਇੱਕ ਰਾਜਾ ਹੁੰਦਾ ਸੀ ਜਿਸ ਸਮੇਂ ਬਰਤਾਨਵੀ ਸਾਮਰਾਜ ਸੀ, ਤਾਂ ਬਰਤਾਨਵੀ ਸਾਮਰਾਜ ਭਾਰਤ ਦੇ ਨਾਲ ਨਾਲ ਕੈਨੇਡਾ, ਅਮਰੀਕਾ ਤੱਕ ਵੀ ਫੈਲਿਆ ਹੋਇਆ ਸੀਗਾ ਤੇ ਕੈਨੇਡਾ ਦੇ ਵਿੱਚ ਵੀ ਜਿਹੜਾ ਬ੍ਰਿਟਿਸ਼ ਐਮਪਾਇਰ ਸੀਗਾ ਉਹ ਰਾਜ ਕਰਦਾ ਸੀ। ਜਿਹੜੇ ਯੂਕੇ ਦੇ ਰਾਜੇ ਸਨ ਉਹ ਕੈਨੇਡਾ ਦੇ ਵਿੱਚ ਰਾਜ ਕਰਦੇ ਸਨ। ਉਸ ਸਮੇਂ ਉੱਥੇ ਕਸਮਾਂ ਖਵਾਈਆਂ ਜਾਂਦੀਆਂ ਸੀ ਕਿ ਅਸੀਂ ਇਹਨਾਂ ਰਾਜੇ ਤੇ ਰਾਣੀਆਂ ਦੇ ਵਫਾਦਾਰ ਰਹਾਂਗੇ। ਉਹ ਜਿਹੜੀਆਂ ਕਸਮਾਂ ਸਨ ਉਸ ਸਮੇਂ ਤੋਂ ਅਜੇ ਤੱਕ ਚੱਲ ਰਹੀਆਂ ਸਨ। ਹੁਣ ਜਿਹੜਾ ਕੈਨੇਡਾ ਦਾ ਸੁਪਰੀਮ ਕੋਰਟ ਹੈ, ਉਸ ਦੇ ਵਿੱਚ ਜਦੋਂ ਪ੍ਰਭਜੋਤ ਸਿੰਘ ਨੇ ਕੇਸ ਪਾਇਆ ਤੇ ਇਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਉਸ ਜਿਹੜਾ ਕੇਸ ਸੀਗਾ, ਕੇਸ ਦੇ ਵਿੱਚ ਜਿਹੜਾ ਫੈਸਲਾ ਸੀਗਾ ਉਹ ਸਰਦਾਰ ਪ੍ਰਭਜੋਤ ਸਿੰਘ ਦੇ ਹੱਕ ਦੇ ਵਿੱਚ ਸੁਣਾਇਆ ਗਿਆ ਤੇ ਕਿਹਾ ਗਿਆ ਕਿ ਹੁਣ ਅੱਜ ਤੋਂ ਬਾਅਦ ਨਾ ਤਾਂ ਕਿਸੇ ਮਹਾਰਾਣੀ ਦੀ, ਨਾ ਕਿਸੇ ਰਾਣੀ ਦੀ ਅਤੇ ਨਾ ਕਿਸੇ ਰਾਜੇ ਦੀ ਕੋਈ ਵੀ ਇੱਥੇ ਸਹੁੰ ਕਿਸੇ ਨੂੰ ਨਹੀਂ ਖਵਾਈ ਜਾਏਗੀ ਅਤੇ ਸੰਵਿਧਾਨ ਦੇ ਮੁਤਾਬਕ ਹੀ ਇੱਥੇ ਸਾਰਾ ਕੰਮ ਚੱਲੂਗਾ। ਇਹ ਕਸਮਾਂ ਖਾਣ ਵਾਲਾ ਜਿਹੜਾ ਕੰਮ ਹੈ ਇਸ ਨੂੰ ਅੱਜ ਤੋਂ ਬੰਦ ਕੀਤਾ ਜਾਂਦਾ ਹੈ। ਸੁਪਰੀਮ ਕੋਰਟ ਦੇ ਵਿੱਚ, ਕੈਨੇਡਾ ਦੀ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਫੈਸਲਾ ਹੈ ਉੱਥੇ ਸੁਣਾਇਆ ਗਿਆ ਅਤੇ ਸਰਦਾਰ ਪ੍ਰਭਜੋਤ ਸਿੰਘ ਦੇ ਹੱਕ ਦੇ ਵਿੱਚ ਆਇਆ। ਸਰਦਾਰ ਪ੍ਰਭਜੋਤ ਸਿੰਘ ਜੋ ਕਿ ਇੱਕ ਅੰਮ੍ਰਿਤਧਾਰੀ ਸਿੱਖ ਨੇ, ਇਹਨਾਂ ਨੇ ਬ੍ਰਿਟਿਸ਼ ਸਾਮਰਾਜ ਦੇ ਉਸ ਕਾਲੇ ਕਾਨੂੰਨ ਨੂੰ ਇਕੱਲਿਆਂ ਹੀ ਇਕੱਲਿਆਂ ਇਹਨਾਂ ਨੇ ਕੇਸ ਲੜਿਆ ਅਤੇ ਇਕੱਲਿਆਂ ਹੀ ਇਹਨਾਂ ਨੇ ਉਸ ਕਾਲੇ ਕਾਨੂੰਨ ਨੂੰ ਰੱਦ ਕਰਵਾ ਦਿੱਤਾ ਅਤੇ ਅੱਜ ਪੂਰੀ ਸਿੱਖ ਕੌਮ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੀ ਹੈ। ਤੁਸੀਂ ਇਹਨਾਂ ਦੇ ਬਾਰੇ ਕੀ ਕਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਗਲੀ ਜਾਣਕਾਰੀ ਸਾਡੀ ਇੱਕ ਜਨਵਰੀ ਦੇ ਨਾਲ ਜੁੜੀ ਹੋਈ ਹੈ। ਬਹੁਤ ਸਾਰੇ ਲੋਕ ਤੁਹਾਨੂੰ ਅੱਜ ਦੇ ਦਿਨ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ ਨੇ, ਆਪਾਂ ਵੀ ਤੁਹਾਨੂੰ ਦੇ ਦਿੰਦੇ ਹਾਂ ਕਿ ਤੁਹਾਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ। ਪਰ ਸਿੱਖ ਕੌਮ ਦਾ ਜਿਹੜਾ ਨਵਾਂ ਸਾਲ ਹੈ ਉਹ ਅਪ੍ਰੈਲ ਮਹੀਨੇ ਦੇ ਵਿੱਚ ਜਾ ਕੇ ਚੜ੍ਹਦਾ ਹੈ। ਇਹ ਅੰਗਰੇਜ਼ੀ ਨਵਾਂ ਸਾਲ ਹੈ। ਸਿੱਖ ਕੌਮ ਦਾ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਿਕ ਜਿਹੜਾ ਨਵਾਂ ਸਾਲ ਹੈ ਉਹ ਅਪ੍ਰੈਲ ਚੇਤ ਵਿਸਾਖ ਦੇ ਵਿੱਚ ਜਾ ਕੇ ਚੜ੍ਹਦਾ ਹੈ। ਪਰ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਕੀ ਹੋਇਆ? ਜਿਹੜੇ ਸਾਡੇ ਪੰਜਾਬੀ ਵੀਰ ਢੋਲਾਂ ਦੇ ਉੱਤੇ ਨੱਚਦੇ ਨੇ ਤੇ ਢੋਲਾਂ ਦੇ ਉੱਤੇ ਜਾ ਕੇ ਭੰਗੜੇ ਪਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਸਿੱਖਾਂ ਨੂੰ, ਪੰਜਾਬੀਆਂ ਨੂੰ ਅਸੀਂ ਦੱਸਣਾ ਚਾਹਾਂਗੇ, ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਿਹੜੇ ਜਥੇਦਾਰ ਸਨ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ, ਤਾਂ ਉਹਨਾਂ ਨੂੰ ਪੁਲਿਸ ਦੇ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ। ਉਹਨਾਂ ਦੇ ਘਰ ਤੋਂ ਉਹਨਾਂ ਨੂੰ ਖੜਿਆ ਜਾਂਦਾ ਹੈ ਪੁਲਿਸ ਸਟੇਸ਼ਨ। ਪੁਲਿਸ ਸਟੇਸ਼ਨ ਖੜ ਕੇ ਉਹਨਾਂ ਦੇ ਨਾਲ ਕਈ ਦਿਨਾਂ ਤੱਕ ਤਸ਼ੱਦਦ ਕੀਤਾ ਜਾਂਦਾ ਹੈ। ਜਿਹੜੀ ਪੁਲਿਸ ਹੈ, ਪੁਲਿਸ ਨੇ ਜਥੇਦਾਰ ਜੀ ਨੂੰ ਪਹਿਲਾਂ ਤਾਂ ਘਰ ਤੋਂ ਅਰੈਸਟ ਕੀਤਾ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਉਹਨਾਂ ਨੇ ਭਗੌੜਾ ਕਰਾਰ ਦੇ ਦਿੱਤਾ। ਦੇਖੋ, ਇਸ ਪ੍ਰਕਾਰ ਦੇ ਨਾਲ ਅੱਜ ਤੱਕ ਜਥੇਦਾਰ ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਦੀ ਜਿਹੜੀ ਡੈੱਡ ਬੋਡੀ ਹੈ ਉਹ ਵੀ ਨਹੀਂ ਮਿਲੀ ਸੀ, ਅਜੇ ਤੱਕ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਗਿਆ ਸੀਗਾ। ਤੇ ਦੇਖੋ ਕਿਸ ਪ੍ਰਕਾਰ ਦੇ ਨਾਲ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਘਰ ਤੋਂ ਅਰੈਸਟ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਉਹ ਮਾਰ ਕੇ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ। ਇੱਕ ਜਨਵਰੀ ਦੇ ਦਿਨ ਸਿੱਖ ਕੌਮ ਦੇ ਨਾਲ ਆਹ ਚੀਜ਼ਾਂ ਹੋਈਆਂ ਸਨ।
ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਢੋਲਾਂ ਤੇ ਨੱਚਣ ਵਾਲਿਓ, ਡੀਜਿਆਂ ਤੇ ਭੰਗੜੇ ਪਾਉਣ ਵਾਲਿਓ, ਤੁਹਾਨੂੰ ਪਤਾ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਤੁਹਾਡੀ ਕੌਮ ਦਾ ਜਥੇਦਾਰ ਚੁੱਕਿਆ ਗਿਆ ਤੇ ਅੱਜ ਤੱਕ ਪਤਾ ਨਹੀਂ ਲੱਗਾ। ਸਰਕਾਰੀ ਕਾਗਜ਼ਾਂ ਦੇ ਵਿੱਚ ਅੱਜ ਤੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਭਗੌੜਾ ਲਿਖਿਆ ਹੋਇਆ ਹੈ ਵੀ ਉਹ ਥਾਣੇ ਦੇ ਵਿੱਚੋਂ ਭੱਜ ਗਏ ਸਨ, ਪਰ ਹਾਕਮਾਂ ਨੇ ਕੋ ਕੋ ਕੇ ਸ਼ਹੀਦ ਕੀਤਾ ਉਹਨਾਂ ਨੂੰ। ਗਵਾਹ ਵਾਲਿਆਂ ਨੇ ਦੱਸਿਆ, ਗਵਾਹੀਆਂ ਵਾਲਿਆਂ ਨੇ ਦੱਸਿਆ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਪੁੱਠਾ ਲਮਕਾ ਕੇ ਕੁੱਟਿਆ ਗਿਆ, ਉਹਨਾਂ ਦੇ ਕੇਸ ਖੋਲ ਕੇ ਪੁੱਟੇ ਗਏ, ਉਹਨਾਂ ਨੂੰ ਨਗਨ ਹਾਲਤ ਦੇ ਵਿੱਚ ਕੁੱਟਿਆ ਗਿਆ, ਗਰਮ ਸਰੀਏ ਕਰਕੇ ਲੰਘਾਏ ਗਏ, ਲੱਤਾਂ ਬਾਹਾਂ ਤੋੜ ਦਿੱਤੀਆਂ। ਤੇ ਅਸੀਂ ਡੀਜਿਆਂ ਤੇ ਨੱਚੀ ਜਾਂਦੇ ਆਂ, ਢੋਲਾਂ ਤੇ ਨਵਾਂ ਸਾਲ ਨਵਾਂ ਸਾਲ ਕਾਹਦੀਆਂ।
ਚੀਜ਼ਾਂ ਜਿਹੜੀਆਂ ਨੇ ਸਾਡੇ ਦੇਸ਼ ਦੇ ਵਿੱਚ ਸਿੱਖ ਕੌਮ ਦੇ ਨਾਲ ਵਾਪਰੀ ਜਾਂਦੀਆਂ ਨੇ, ਪਰ ਸਿੱਖਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲਦਾ। ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਬੀਜੇਪੀ ਪਾਰਟੀ ਦੇ ਜਿਹੜੇ ਬਲਤਕਾਰੀ ਸੰਸਕਾਰੀ ਮੰਤਰੀ ਨੇ ਉਹ ਬਾਹਰ ਘੁੰਮ ਰਹੇ ਨੇ। ਰਾਮ ਰਹੀਮ ਵਰਗੇ ਪਰੋਲ ਲੈ ਕੇ ਆ ਜਾਂਦੇ ਨੇ। ਜਦੋਂ ਵੀ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤੇ ਬੀਜੇਪੀ ਪਾਰਟੀ ਉਸ ਨੂੰ ਬਾਹਰ ਲਿਆਉਂਦੀ ਹੈ। ਐਵੇਂ ਹੀ ਦਿੱਲੀ ਵਾਲਾ ਕੇਸ ਹੈ, ਜਿੱਥੇ ਇੱਕ ਨਾਬਾਲਗ ਲੜਕੀ ਦੇ ਨਾਲ, ਸਤਾਰਾਂ ਸਾਲ ਦੇ ਲੜਕੀ ਦੇ ਨਾਲ ਬੀਜੇਪੀ ਦੇ ਜਿਹੜੇ ਕੁਲਦੀਪ ਸੈਂਗਰ ਸੀਗੇ, ਇਹਨਾਂ ਦੇ ਵੱਲੋਂ ਬਲਾਤਕਾਰ ਕੀਤਾ ਜਾਂਦਾ ਅਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ, ਪਰ ਪੰਜ ਸਾਲਾਂ ਦੇ ਬਾਅਦ ਹੀ ਕੋਰਟ ਦੇ ਵੱਲੋਂ ਇਹਨਾਂ ਨੂੰ ਪਰੋਲ ਮਿਲ ਜਾਂਦੀ ਹੈ। ਦੇਖੋ ਕਿੱਡੇ ਨਾਇਨਸਾਫੀ ਦੀ ਗੱਲ ਹੈ। ਜਿੱਥੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਇੱਕ ਵੀ ਪਰੋਲ ਨਹੀਂ, ਇੱਕ ਵਾਰ ਵੀ ਉਹਨਾਂ ਨੂੰ ਘਰ ਨਹੀਂ ਭੇਜਿਆ ਜਾਂਦਾ। ਪਰ ਇੱਥੇ ਜਿਹੜੇ ਬਲਾਤਕਾਰੀ ਲੋਕ ਨੇ, ਜਿਨ੍ਹਾਂ ਦੀ ਅਜੇ ਉਮਰ ਕੈਦ ਦੀ ਸਜ਼ਾ ਸ਼ੁਰੂ ਹੋਈ ਹੈ ਤੇ ਉਹਨਾਂ ਨੂੰ ਪਹਿਲੇ ਪੰਜ ਸਾਲਾਂ ਦੇ ਵਿੱਚ ਹੀ ਪਰੋਲ ਮਿਲ ਜਾਂਦੀ ਹੈ। ਕਿੰਨਾ ਵੱਡਾ ਧੱਕਾ ਭਾਰਤ ਦੇ ਵਿੱਚ ਸਿੱਖ ਕੌਮ ਦੇ ਨਾਲ ਕੀਤਾ ਜਾਂਦਾ। ਅਸਲ ਦੇ ਵਿੱਚ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਵਾਸਤੇ ਬੀਜੇਪੀ ਅਤੇ ਆਰਐਸਐਸ ਪੱਬਾਂ ਭਾਰ ਹੋਈ ਪਈ ਹੈ।
ਹੁਣ ਜਿਹੜੀ ਆਰਐਸਐਸ ਹੈ, ਇਸ ਨੂੰ ਨਿਊਯਾਰਕ ਟਾਈਮਸ ਦੇ ਵੱਲੋਂ ਵੀ ਅਮਰੀਕਾ ਦੇ ਵਿੱਚ ਐਕਸਪੋਜ਼ ਕਰ ਦਿੱਤਾ ਗਿਆ। ਅਮਰੀਕਾ ਦੀ ਅਖਬਾਰ ਦਾ ਇੱਧਰ ਤੁਸੀਂ ਆਹ ਜਿਹੜੀ ਫੋਟੋ ਤੁਸੀਂ ਦੇਖ ਸਕਦੇ ਜੇ। ਕਦੇ ਜਿਹੜਾ ਭਾਰਤ ਸੀਗਾ, ਇਹ ਉਹ ਵਿਸ਼ਵ ਗੁਰੂ ਦੀ ਤਰ੍ਹਾਂ, ਮਤਲਬ ਬੁੱਧ, ਵਿਵੇਕਾਨੰਦ, ਗਾਂਧੀ ਅਤੇ ਨਹਿਰੂ ਦੇ ਵਿਚਾਰਾਂ ਵਾਸਤੇ ਪਹਿਚਾਨਿਆ ਜਾਂਦਾ ਸੀ, ਪਰ ਅੱਜ ਦੀ ਦੁਨੀਆ ਦੇ ਵਿੱਚ ਜਿਹੜੇ ਨਰਿੰਦਰ ਮੋਦੀ ਦਾ ਮਾਡਲ ਹੈ ਨਿਊ ਇੰਡੀਆ, ਇਸ ਦਾ ਨਫ਼ਰਤ ਦਾ ਜਿਹੜਾ ਡੰਕਾ ਹੈ ਉਹ ਪੂਰੀ ਦੁਨੀਆ ਦੇ ਵਿੱਚ ਵੱਜ ਰਿਹਾ ਹੈ। ਨਿਊਯਾਰਕ ਦੀ ਜਿਹੜੀ ਅਖਬਾਰ ਹੈ, ਉਸ ਅਖਬਾਰ ਦੇ ਵਿੱਚ ਇਹਨਾਂ ਖਬਰਾਂ ਨੂੰ ਛਾਪਿਆ ਗਿਆ ਹੈ ਕਿ ਅੱਜ ਭਾਰਤ ਦੀ ਜਿਹੜੀ ਪਹਿਚਾਣ ਹੈ ਉਹ ਹਿੰਦੂ ਰਾਸ਼ਟਰ ਅਤੇ ਆਰਐਸਐਸ ਦੇ ਕਾਰਨ ਹੋ ਰਹੀ ਹੈ, ਕਿ ਅੱਜ ਭਾਰਤ ਦੇ ਵਿੱਚ ਜਿਹੜੀ ਆਰਐਸਐਸ ਹੈ ਉਹ ਇੱਕ ਉੱਭਰਦੀ ਹੋਈ ਨਵੀਂ ਬ੍ਰਾਂਚ ਸਾਹਮਣੇ ਆ ਰਹੀ ਹੈ ਜੋ ਭਾਰਤ ਨੂੰ ਹਿੰਦੂ ਰਾਸ਼ਟਰ, ਹਿੰਦੂਆਂ ਦਾ ਅਲੱਗ ਦੇਸ਼ ਬਣਾਉਣਾ ਚਾਹੁੰਦੀ ਹੈ। ਅਸਲ ਦੇ ਵਿੱਚ ਇਹ ਹਿੰਦੂ ਰਾਸ਼ਟਰ ਵਾਲੇ ਭੁੱਲ ਗਏ ਕਿ ਇਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਾਇਆ ਸੀਗਾ। ਅੱਜ ਗਾਜ਼ੀਆਬਾਦ ਦੇ ਵਿੱਚ ਇਹਨਾਂ ਦੇ ਹਿੰਦੂ ਰਕਸ਼ਾ ਦਲ ਵਾਲੇ ਤਲਵਾਰਾਂ ਵੰਡ ਰਹੇ ਨੇ, ਕਿਰਪਾਨਾਂ ਵੰਡ ਰਹੇ ਨੇ। ਉਸ ਸਮੇਂ ਕਿੱਥੇ ਗਏ ਸੀ ਜਦੋਂ ਮੁਗਲ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸਨ? ਤਾਂ ਉਦੋਂ ਨਾ ਤਾਂ ਕੋਈ ਸ਼ਿਵ ਸੈਨਾ ਵਾਲਾ ਆਇਆ ਸੀਗਾ, ਨਾ ਹਿੰਦੂ ਰਕਸ਼ਾ ਦਲ ਵਾਲਾ ਆਇਆ ਸੀਗਾ, ਨਾ ਸ਼ਿਵ ਰਕਸ਼ਾ ਦਲ ਵਾਲਾ ਆਇਆ ਸੀਗਾ, ਨਾ ਕੋਈ ਦੇਵੀ ਦੇਵਤਾ ਪ੍ਰਗਟ ਹੋਇਆ ਸੀਗਾ। ਅਜਿਹੋ ਅਜਿਹੋ ਜਿਹੇ ਦੁਸ਼ਟ ਇੰਟਰਨੈਟ ਦੇ ਉੱਤੇ ਬੈਠੇ ਨੇ, ਸਾਰਾ ਦਿਨ ਸਿੱਖਾਂ ਦੇ ਬਾਰੇ ਕੂੜ ਪ੍ਰਚਾਰ ਕਰਦੇ ਰਹਿੰਦੇ ਨੇ। ਇਹਨਾਂ ਨੂੰ ਕਿਸੇ ਦਿਨ ਇਹਨਾਂ ਦਾ ਸੌਦਾ ਜ਼ਰੂਰ ਲੱਗਣਾ ਹੈ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਅੱਜ ਦਾ ਵੀਡੀਓ, ਅੱਜ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹ ਵਾਲਾ ਕਿਊ ਆਰ ਕੋਡ ਹੈ ਜਾਂ ਵੀਡੀਓ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਕਰ ਸਕਦੇ ਜੇ, ਜਾਂ ਇਸ ਤੋਂ ਇਲਾਵਾ ਤੁਸੀਂ ਸਾਡੇ ਚੈਨਲ ਦੀ ਮੈਂਬਰਸ਼ਿਪ ਲੈ ਕੇ ਵੀ ਚੈਨਲ ਨੂੰ ਹਰ ਮਹੀਨੇ ਅਫੀਸ਼ੀਅਲ ਤਰੀਕੇ ਦੇ ਨਾਲ ਸਪੋਰਟ ਕਰ ਸਕਦੇ ਜੇ। ਵੀਡੀਓ ਚੰਗਾ ਲੱਗੇ ਤੇ ਅੱਗੇ ਸਾਰੇ ਗਰੁੱਪਸ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।